ਪਰ ਜੇ ਹੁਣ ਅਸੀਂ ਸੇਫ ਨਹੀਂ ਹੈਗੇ, ਤੁਸੀਂ ਦੇਖ ਲਿਆ, ਹੁਣ ਵਾਰ-ਵਾਰ ਮੈਂ ਚਾਰ ਵਾਰ ਰਿਕੁਐਸਟ ਕਰ ਲਈ, ਜਦੋਂ ਪਤਾ ਵੀ ਇੱਕ ਬੰਦਾ ਥ੍ਰੈਟ ਪਰਸਨ ਹੈ। ਅੱਜ ਜੇ ਮੁਲਾਜ਼ਮ ਇੱਥੇ ਦੋ ਤਿੰਨ ਟਹਿਲਦੇ ਹੁੰਦੇ, ਕਿਸੇ ਦੀ ਹਿੰਮਤ ਪੈਂਦੀ ਹੈ ਕੋਠੀ ਦੇ ਅੰਦਰ ਆ ਜਾਂਦੇ? ਬਿਲਕੁਲ ਹਿੰਮਤ ਨਹੀਂ ਪੈਂਦੀ। ਹੁਣ ਇੱਕ ਬੰਦਾ ਉਹ ਘਰ ਵੀ ਜਾਊਗਾ, ਆਊਗਾ ਵੀ, ਮੇਰੇ ਬੱਚੇ ਸੇਫ ਨੇ ਵੀ? ਬਿਲਕੁਲ ਸੇਫ ਨਹੀਂ ਹੈਗੇ। ਇਹ ਐਸਐਸਪੀ ਸਾਹਿਬ ਨੂੰ ਦੇਖਣਾ ਚਾਹੀਦਾ ਹੈ, ਡੀਜੀਪੀ ਸਾਹਿਬ ਨੂੰ ਦੇਖਣਾ ਚਾਹੀਦਾ ਹੈ, ਡਿਪਟੀ ਸਾਹਿਬ ਨੂੰ ਦੇਖਣਾ ਚਾਹੀਦਾ ਹੈ, ਐਸਐਚਓ ਸਾਹਿਬ ਨੂੰ ਦੇਖਣਾ ਚਾਹੀਦਾ।
ਅਸੀਂ ਇਹਨੂੰ ਉਹ ਨਹੀਂ ਦੱਸ ਸਕਦੇ। ਕੁਛ ਨਕਦੀ ਤੇ ਕੁਛ ਇਹਨਾਂ ਦਾ ਜੇਵਰਾਤ ਵਗੈਰਾ ਸੋਨਾ ਚੋਰੀ ਹੋਇਆ।
ਸੋ ਪੁਲਿਸ ਪੂਰਾ ਸਹਿਯੋਗ ਕਰ
ਹਾਂ, ਪੂਰਾ ਪੂਰਾ ਜੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਇਹਨਾਂ ਚੋਰੀ ਨੂੰ ਟ੍ਰੇਸ ਕਰਨ ਦੀ।
ਸਰਕਾਰ ਨੂੰ ਸੋਚਣਾ ਚਾਹੀਦਾ, ਸਖਤ ਕਦਮ ਚੱਕਣੇ ਚਾਹੀਦੇ ਆ, ਇਹਨਾਂ ਲੋਕਾਂ ਤੇ ਨੱਥ ਪਾਣੀ ਚਾਹੀਦੀ ਹੈ। ਖਾਸ ਕਰਕੇ ਜਿਹੜੇ ਹਿੰਦੂ ਲੀਡਰ ਨੇ, ਉਹਨਾਂ ਦੀ ਜੋ ਸੁਰੱਖਿਆ ਹੈ, ਉਹ ਕਾਇਮ ਰਹਿਣ ਦੇਣੀ ਚਾਹੀਦੀ।
ਦੋਸਤੋ, ਮੇਰੇ ਪਿੱਛੇ ਤੁਸੀਂ ਕੋਠੀ ਦੇਖ ਰਹੇ ਹੋ। ਇਸ ਕੋਠੀ ਦੇ ਵਿੱਚ ਲੰਘੀ ਰਾਤ ਚੋਰੀ ਹੋਈ ਹੈ। ਵੱਡੀ ਵਾਰਦਾਤ ਚੋਰੀ ਦੀ ਹੋਈ ਹੈ ਔਰ ਲਗਭਗ ਤਿੰਨ ਸਾਢੇ ਤਿੰਨ ਤੋਲੇ ਸੋਨਾ ਔਰ ਕੁਝ ਨਕਦੀ ਵੀ ਜਿਹੜੀ ਹੈ ਇਸ ਕੋਠੀ ਦੇ ਵਿੱਚੋਂ ਅ, ਜਿਹੜੀ ਅ, ਰਾਤ ਲੰਘੀ ਰਾਤ ਚੋਰੀ ਹੋਈ ਹੈ ਔਰ ਕਾਫੀ ਜ਼ਿਆਦਾ ਨੁਕਸਾਨ ਕੀਤਾ ਗਿਆ ਹੈ। ਵੱਡੇ ਆਗੂ ਨੇ ਅ, ਸ਼ਿਵ ਸੈਨਾ ਦੇ ਔਰ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਇੱਥੇ ਏਐਸਆਈ ਸਾਹਿਬ ਪੂਰਨ ਸਿੰਘ ਵੀ ਆਏ ਹੋਏ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole Punjabi ਚੈਨਲ ਦੇ ਨਾਲ। ਤਸਵੀਰਾਂ ਦੇ ਵਿੱਚ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ ਔਰ ਡੌਗ ਸਕੁਐਡ ਵੀ ਇੱਥੇ ਜਾਂਚ ਕਰ ਰਿਹਾ ਹੈ। ਇਹ ਤਸਵੀਰਾਂ ਅ, ਸਮਾਜ ਸੇਵੀ ਅਤੇ ਅ, ਸ਼ਿਵ ਸੈਨਾ ਦੇ ਵੱਡੇ ਆਗੂ ਅਸ਼ਵਨੀ ਅਰੋੜਾ ਦੇ ਘਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਕਿਉਂਕਿ ਬੀਤੀ ਰਾਤ ਜਿਹੜੀ ਵੱਡੀ ਚੋਰੀ ਹੋਈ ਹੈ ਔਰ ਇਸ ਚੋਰੀ ਦੇ ਵਿੱਚ ਤਕਰੀਬਨ ਤਿੰਨ ਸਾਢੇ ਤਿੰਨ ਤੋਲੇ ਸੋਨਾ ਔਰ ਇੱਕ ਲੱਖ ਤੋਂ ਉੱਪਰ ਦੀ ਨਕਦੀ ਜਿਹੜੀ ਹੈ ਲੈ ਕੇ ਜਿਹੜੇ ਕੁਝ ਅਣਪਛਾਤੇ ਵਿਅਕਤੀ ਰਫੂ ਚੱਕਰ ਹੋ ਗਏ ਹੈ। ਇਨਵੈਸਟੀਗੇਸ਼ਨ ਦਾ ਪਾਰਟ ਹੈ, ਬਾਕੀ ਟੀਮਾਂ ਜਾਂਚ ਕਰ ਰਹੀਆਂ ਨੇ। ਸੋ ਮੌਕੇ ਤੇ ਅਸੀਂ ਪਹੁੰਚੇ ਹਾਂ ਔਰ ਪੁਲਿਸ ਪ੍ਰਸ਼ਾਸਨ ਦੇ ਅ, ਇੱਥੇ ਕੁਝ ਆਫੀਸਰ ਵੀ ਮੌਜੂਦ ਨੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪ੍ਰਸ਼ਾਸਨ ਨਾਲ ਔਰ ਅਸ਼ਵਨੀ ਜੀ ਨਾਲ। ਸੋ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੌਕ ਟੁੱਟਿਆ ਹੋਇਆ ਹੈ ਔਰ ਇਹ ਜਿਹੜੇ ਲੌਕ ਨੇ ਬਹੁਤ ਮਹਿੰਗੇ ਲੌਕ ਹੁੰਦੇ ਨੇ, ਫਿਰ ਵੀ ਜਿਹੜਾ ਹੈ ਚੋਰਾਂ ਵਾਸਤੇ ਕੋਈ ਲੌਕ ਨਹੀਂ ਹੁੰਦਾ।
ਸ਼ਿਵ ਸੈਨਾ ਦੇ ਪ੍ਰਧਾਨ ਨੇ ਜਿਹੜੇ ਸਾਡੇ ਸਮਾਣੇ ਦੇ ਰਹਿਣ ਵਾਲੇ ਨੇ, ਇਹਨਾਂ ਨੇ ਇੱਥੇ ਢਿੱਲੋਂ ਕਲੋਨੀ 'ਚ ਨਵੀਂ ਰਿਹਾਇਸ਼ ਕੀਤੀ ਹੈ ਤੇ ਸਮਾਨ ਸ਼ਿਫਟ ਕਰ ਰਹੇ ਸੀ। ਰਾਤ ਇਹ ਆਪਣੀ ਕੋਠੀ ਨੂੰ ਬਾਹਰੋਂ ਲੋਕ ਲਗਾ ਕੇ ਗਏ ਸੀ ਤੇ ਉਦੋਂ ਬਾਅਦ ਸਵੇਰ ਜਦੋਂ ਇਹਨਾਂ ਦਾ ਸਵੇਰੇ ਸਾਢੇ ਅੱਠ ਵਜੇ ਬੇਟਾ ਆਇਆ, ਉਹਨੇ ਦੇਖਿਆ ਵੀ ਬਾਹਰਲਾ ਲੋਕ ਤੇ ਲੱਗਾ ਸੀ ਕੋਠੀ ਦਾ ਮੇਨ ਗੇਟ ਤੇ ਅੰਦਰ ਲੋਬੀ ਵਾਲਾ ਗੇਟ ਤੋੜ ਕੇ ਅਣਪਛਾਤੇ ਵਿਅਕਤੀ ਅੰਦਰ ਦਾਖਲ ਹੋਏ। ਜਦੋਂ ਉਹਨਾਂ ਦੇਖਿਆ ਤਾਂ ਅੰਦਰ ਫੋਲਾ ਫੋਲੀ ਹੋਈ ਹੈ। ਫਿਰ ਇਹਨਾਂ ਆਪਣੇ ਪਿਤਾ ਨੂੰ ਫੋਨ ਕੀਤਾ, ਇਹ ਮੌਕੇ ਤੇ ਆਏ। ਮੌਕੇ ਤੇ ਆ ਕੇ ਇਹਨਾਂ ਸਾਨੂੰ ਨੌ ਵੱਜ ਕੇ ਸੰਤਾਲੀ ਮਿੰਟ ਤੇ ਸਾਨੂੰ ਸਿਟੀ ਥਾਣੇ ਅਹ, ਇਤਲਾਹ ਦਿੱਤੀ ਫੋਨ ਤੇ ਤੇ ਅਸੀਂ ਨਾਲ ਦੀ ਨਾਲ ਮੌਕੇ ਤੇ ਆਏ ਹਾਂ। ਮੌਕਾ ਜਾਇਜ਼ਾ ਲਿਆ, ਕੈਮਰੇ ਦੇਖ ਰਹੇ ਹਾਂ ਤੇ ਅਹ, ਬਾਕੀ ਫਿੰਗਰਪ੍ਰਿੰਟ ਟੀਮ ਨੂੰ ਮੈਸੇਜ ਲਾਤਾ, ਉਹ ਵੀ ਮੌਕੇ ਤੇ ਆ ਰਹੇ ਨੇ।
ਸਰ, ਕੋਈ ਸੀਸੀਟੀਵੀ ਫੁਟੇਜ ਮਿਲੀ ਹੈ?
ਸੀਸੀਟੀਵੀ ਫੁਟੇਜ ਤੇ ਨਾਲ ਇੱਕ ਕੈਮਰੇ ਹੈਗੇ ਆ, ਉਹ ਅਸੀਂ ਖੰਗਾਲ ਰਹੇ ਹਾਂ ਤੇ ਅਗਲੀ ਕਾਰਵਾਈ ਅਸੀਂ ਲਿਆਵਾਂਗੇ ਜੋ ਵੀ ਹੈ।
ਸਰ, ਕਿਤੇ ਇਨਵੈਸਟੀਗੇਸ਼ਨ ਦਾ ਪਾਰਟ ਹੈ?
ਹਾਂ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੇ ਅਸੀਂ ਇਹਨੂੰ ਉਹ ਨਹੀਂ ਦੱਸ ਸਕਦੇ। ਕੁਛ ਨਕਦੀ ਤੇ ਕੁਛ ਇਹਨਾਂ ਦਾ ਜੇਵਰਾਤ ਵਗੈਰਾ ਸੋਨਾ ਚੋਰੀ ਹੋਇਆ।
ਸੋ ਪੁਲਿਸ ਪੂਰਾ ਸਹਿਯੋਗ ਕਰ
ਹਾਂ, ਪੂਰਾ ਪੂਰਾ ਜੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਇਹਨਾਂ ਚੋਰੀ ਨੂੰ ਟ੍ਰੇਸ ਕਰਨ ਦੀ।
ਜੀ ਕੱਲ ਰਾਤ ਦੀ ਘਟਨਾ ਹੈ ਜੀ।
ਲੰਗੀ ਆ।
ਹਾਂ, ਲੰਗੀ ਰਾਤ ਦੀ ਘਟਨਾ ਹੈ। ਸਾਢੇ ਅੱਠ ਵਜੇ ਆਇਆ, ਮੈਂ ਉਸ ਟਾਈਮ ਤੇ ਨਹਾ ਰਿਹਾ ਸੀ, ਇਹਨੇ ਮੈਨੂੰ ਫੋਨ ਕੀਤਾ। ਬਸ ਸਾਢੇ ਕੁ ਨੌ ਵਜੇ ਮੈਂ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ। ਪਹਿਲਾਂ ਮੈਂ ਲਾਈਟਲੀ ਲੈ ਲਿਆ, ਮੈਂ ਕਿਹਾ ਕਿਤੇ ਵੈਸੇ ਬੱਚਾ ਕਰਦਾ ਹੈ। ਪਰ ਜਦੋਂ ਅਸੀਂ ਆ ਦੇਖ ਕੇ ਮੈਂ ਤਾਂ ਆਪ ਖੁਦ ਹੈਰਾਨ ਹੋ ਗਿਆ ਜੀ। ਦੇਖੋ, ਇਹ ਹੁਣ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਜੀ।
ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।
ਹਾਂ, ਵੀ ਕੋਈ ਰੇਕੀ ਕਰ ਰਿਹਾ ਹੈ, ਕੋਈ ਸ਼ਰਾਰਤ ਕਰ ਰਿਹਾ ਜਾਂ ਇਹ ਹਮਲਾ ਹੈ, ਇਹ ਪੁਲਿਸ ਦੱਸੇਗੀ ਜੀ।
ਤੋ ਕਿੰਨਾ ਕੁ ਦੀ ਗੱਲ ਕਰੀਏ ਨੁਕਸਾਨ ਦੀ ਤਾਂ ਜਿਹਦੇ ਵਿੱਚ
ਨੁਕਸਾਨ ਤਾਂ ਜੀ ਇੱਕ ਲੱਖ ਬਾਰਾਂ ਹਜ਼ਾਰ ਸਮਥਿੰਗ ਰਾਸ਼ੀ ਪਈ ਸੀਗੀ ਤੇ ਸਾਢੇ ਕੁ ਤਿੰਨ ਤੋਲੇ ਸੋਨਾ ਪਿਆ ਸੀਗਾ ਜੀ, ਉਹ ਨੁਕਸਾਨ ਹੋਇਆ।
ਹੂੰ।